ਮੰਗਣ ਲੋਹੜੀ ਦੀਆਂ ਮੁਬਾਰਕਾਂ।
ਪਹਿਲਾਂ ਗਾਣਾ ਸੁਣਾ ਓਏ, ਪਹਿਲਾਂ ਗਾਣਾ ਸੁਣਾ ਦੇ।
ਗਾਣਾ ਸੁਣਾ ਪੁੱਤ।
ਉਹ ਸਾਈਕਲੀ ਤੇ ਨਿਕਲ ਚਲੀ ਡਾਰ ਲੋਹੜੀ ਮੰਗਣ।
ਵੱਖਰੋ ਵੱਖਰੀ ਸਟਾਈਲ ਸਾਈਕਲੀਆਂ ਦੇ ਵੀ। ਉਰੇ ਆ ਪੁੱਤ, ਏਦਾਂ ਨੀ, ਇੱਧਰ ਆ, ਉਰੇ ਆ, ਤੂੰ ਵੀ ਆ। ਨਹੀਂ, ਇੱਥੇ ਖੜੇ ਹੋ।
ਬੋਲਣੀ ਨਹੀਂ।
ਆਹ ਕੈਮਰੇ ਸਾਹਮਣੇ ਬੋਲੂੰਗਾ ਤਾਂ ਲੋਕਾਂ ਨੂੰ ਪਤਾ ਲੱਗੂ ਵੀਰੇ। ਫੇਰ ਲੋਹੜੀ ਮੰਗਣ। ਹੁਣ ਬੋਲੋ, ਕੋਈ ਨਹੀਂ।
10, 5, 15, ਸਾਗ ਦੀਆਂ ਗੰਦਲਾਂ, ਸਾਗ ਬੜਾ ਮਿੱਠਾ, ਖਾਂਦਾ ਚਿੱਟਾ, ਚਿੱਟਾ ਜਮਾਰੀ, ਦੇ ਮਾਈ ਲੋਹੜੀ। ਅੰਕਲ ਜੀ, ਲੋਹੜੀ ਦੇ ਦਿਓ।
ਦੇ ਮਾਏ ਲੋਹੜੀ, ਉਹ ਤਾਂ ਅੰਦਰ ਬੁੜੀਆਂ ਕਮਾਣੀ, ਮੇਰੇ ਕੋ ਮੰਗੋ, ਮੇਰੇ ਕੋ ਹੋਰ ਕੋਈ ਗਾਣਾ ਗਾਣਾ ਦੇ।
ਲੋਹੜੀ ਲੋਹੜੀ, ਕਟਾ ਹੋਈ ਬਨਾੜੀ, ਕਟਾ ਗਿਆ 60, ਕੰਡਾ 60, 60 ਵਿੱਚ ਮੋਰੀ ਦੇ। ਅੰਕਲ ਜੀ, ਲੋਹੜੀ ਦੇ ਦਿਓ।
ਇੱਕੋ ਹੀ ਗਾਣਾ ਕਰੀ ਆ, ਗਾਣਾ ਤਾਂ ਹੋਰ ਬਦਲੋ, ਗਾਣਾ ਬਦਲੋ।
ਮੈਨੂੰ ਨਹੀਂ ਆਉਂਦਾ।
ਚੱਲ ਹੋਰ ਕੋਈ ਗਾਣਾ ਤੂੰ ਸੁਣਾ ਯਾਰ, ਤੂੰ ਵੀ ਸੁਣਾ।
ਮੈਂ ਤੂੰ ਸੁਣਾ, ਤੂੰ ਸੁਣਾ।
ਹਾਂ, ਚੱਲ ਤੂੰ ਸੁਣਾ ਦੇ ਯਾਰ।
ਤੂੰ ਸੁਣਾ, ਸਭ ਮੰਗਣ ਤੁਸੀਂ ਆਏ, ਸੁਣਾ ਹੁਣ ਤੂੰ।
ਕਿੰਨੇ ਜਣੇ ਤੁਸੀਂ? ਤਿੰਨ ਜਣੇ?
ਦਿੱਤੇ 10 ਰੁਪਏ ਦਿੱਤੇ?
ਦੇਤੇ ਆ ਮੈਂ।
ਦੇ ਦਿੱਤੇ ਹੁਣ।
ਹੋਰ ਕੀ ਚਾਹੀਦਾ?
ਉਹ ਮੰਗਦਾ ਹੁਣ। ਤਾਂ ਤੇ ਤਿੰਨੇ ਇਕੱਠੇ ਹੀ ਆ ਤੁਸੀਂ।
ਆ ਇਹਦੇ ਵੱਲੋਂ।
ਚੱਲ ਜਾਓ।
ਵਾਹ, ਠੀਕ ਹੈ। ਗਾਣੇ ਵੀ ਸਿੱਖੋ, ਆਉਂਦਾ ਤੁਹਾਨੂੰ ਗਾਣੇ ਕੋਈ ਆਉਂਦਾ ਨਹੀਂ।
ਆਹ, ਲੋਹੜੀ ਮੰਗਦੇ ਆ।
ਉਹ ਭਰਾਵਾ, ਇਹ ਸਾਡਾ ਹੀ ਘਰ ਆ।
ਉਹਦੇ ਤੋਂ ਮੰਗ ਲਓ।
ਹੈਰੀ ਓਏ, ਉਹ ਕੋਲੇ ਦੀ ਲੋਹੜੀ ਮੰਗਣ ਚੱਲੇ ਓਏ। ਚੱਲ ਬੱਸ ਕਰ ਹੁਣ।
ਬਸ।
ਲਓ ਜੀ, ਹੁਣ ਸਾਨੂੰ ਇਹਨਾਂ ਨੇ ਘਰੋਂ ਉੱਥੋਂ ਲੈ ਆਏ ਆ ਤੇ ਹੁਣ ਅਸੀਂ ਆ ਗਏ ਨੱਥੂ ਚਾਹਲ। ਨੱਥੂ ਚਾਹਲ ਹੈਗਾ ਮਾਮੇ ਦੀ ਕੁੜੀ ਦਾ।
ਨੱਥੂ ਚਾਹਲ ਵੀ ਬਹੁਤ ਦੂਰ ਆ ਹਨਾ, ਜਿੱਦਾਂ ਮਤਲਬ ਜਿੰਨਾ ਕੁ ਬਰਮਾਲੀਪੁਰ ਆ 2-3 ਕਿਲੋਮੀਟਰ, ਉਨੇ ਕੁ ਨੱਥੂ ਚਾਹਲ ਮੇਰੇ ਨਾਨਕੇ।
ਸਾਡੇ ਦੋਨਾਂ ਦੇ
ਸਾਡੀ ਰਿਸ਼ਤੇਦਾਰੀ ਪਤਾ ਕਿਤੇ ਨੱਥੂ ਚਾਹਲ, ਘੁਆਲੇ ਤੇ ਬਰਮਾਲੀ, ਬਰਮਾਲੀਪੁਰ ਲਾਗੇ ਹਨਾ।
ਲਾਗੇ ਲਾਗੇ ਜਿਹੜੇ। ਹਾਂ।
ਤੇ ਜਾਂ ਸਾਡੇ ਹੈਗੇ ਬਸਰਾਮਪੁਰੀਏ, ਪੱਤਰਾਂ ਲਾਗੇ। ਉਹੀ ਇੱਕ ਰਿਸ਼ਤੇਦਾਰੀ ਥੋੜੀ ਜਿਹੀ ਦੂਰ ਆ, ਨਹੀਂ ਤੇ ਬਾਕੀ ਸਾਰੀ ਲਾਗੇ ਲਾਗੇ।
ਸਹੀ ਗੱਲ।
ਤੇ ਅੱਜ ਹੈਗਾ ਮਾਮੇ ਦੀ ਕੁੜੀ ਦਾ,
ਮਾਮੇ ਦੀ ਕੁੜੀ ਦੇ ਮੁੰਡਾ ਹੋਇਆ ਆ, ਉਹਦੀ ਲੋਹੜੀ ਦਾ ਫੰਕਸ਼ਨ ਹੈ, ਉਹਨਾਂ ਨੇ ਘਰੇ ਰੱਖਿਆ ਹੋਇਆ। ਅਸੀਂ ਉੱਥੇ ਆਏ ਆ ਨੱਥੂ ਚਾਹਲ ਹੁਣ, ਹਨਾ।
ਤੇ ਆਜੋ ਫੇਰ ਦੇਖਦੇ ਆ ਕੀ ਪ੍ਰੋਗਰਾਮ ਆ, ਮਾਸੀ ਹੁਣੀ ਵੀ ਪਹੁੰਚੇ ਹੋਣੇ ਆ।
ਹਾਂ, ਮਾਸੀ ਹੁਣੀ ਆ ਗਏ ਆ, ਮੈਨੂੰ ਫੋਨ ਆਇਆ ਸੀਗਾ। ਹੈਰੀ ਨਹੀਂ ਆਇਆ, ਹੈਰੀ ਕਹਿੰਦਾ ਮੈਂ ਮੰਗਣੀ ਲੋਹੜੀ ਤੇ ਸਾਰਿਆਂ ਲੋਹੜੀ ਮੰਗਣੀ ਆ ਤੇ ਮੈਂ ਕਾਹਤੇ ਫੇਰ ਇੱਥੇ ਬੈਠਾ ਰਵਾਂ, ਹਨਾ। ਮੈਂ ਕਹਿੰਦਾ ਇੱਥੇ ਮੇਰੇ ਤੋਂ ਤੁਸੀਂ ਕਰਾਉਣਾ ਕੀ ਆ, ਆਇਆ ਹੀ ਨਹੀਂ ਸਾਡੇ ਨਾਲ। ਅਸੀਂ ਪਹੁੰਚੇ ਆ ਨੱਥੂ ਚਾਹਲ, ਤਾਂ ਦੇਖ ਲਓ, ਮਾਸੀ ਆਪ ਹੀ ਗਾ ਕੇ ਸੁਣਾਉਂਦੀ ਉਹਨਾਂ ਨੂੰ।
ਸੁਣਾਓ ਨਹੀਂ, ਆਉਂਦੀ ਨਹੀਂ ਲੋਹੜੀ ਕਿਸੇ ਨੂੰ।
ਮਾਸੀ ਨੂੰ ਲੈ ਜਾਓ ਨਾਲ ਤੇ ਹਿੱਸਾ ਦੇ ਦਿਓ ਮਾਸੀ ਨੂੰ।
ਇੱਧਰ ਰੋਟੀ ਪਾਣੀ।
ਕੰਮ ਆਹੋ।
ਕੁੜੀਆਂ ਆ, ਮੰਗ ਸਕਦੀਆਂ ਬਈ, ਹਨਾ?
ਨਹੀਂ, ਲੋਹੜੀ ਆਉਂਦੀ ਨਹੀਂ ਕਿਸੇ ਨੂੰ।
ਲੋਹੜੀ ਅੱਗੇ ਪਰਾਤਾਂ ਸਿਰ ਤੇ ਰੱਖ ਲੈਣੀਆਂ ਤੇ ਗਾਣੇ ਬਹੁਤ ਸੋਹਣੇ ਗਾਉਂਦੇ ਹੁੰਦੇ ਸੀ।
ਗਾਣੇ ਬਹੁਤ ਗਾਉਂਦੀਆਂ ਸੀਗੀਆਂ, ਲੋਹੜੀ ਦੇ ਗੀਤ ਬਹੁਤ ਆ। ਹਰਿਆ ਤੋਤਾ ਤੇ ਚੁੰਝ ਉਸ ਦੀ ਲਾਲ, ਹਨਾ, ਖਾਣਾ ਖਾਂਦਾ ਤੇ ਕੱਚ ਦਾ
ਗਲਾਸ
ਵਾਹ।
ਬਾਅਦ ਚ
ਲੈ ਤਾਂ ਇੱਧਰ ਕਾਕੇ ਨੂੰ, ਜਿਹਦੀ ਲੋਹੜੀ ਤੇ ਆਏ ਆ, ਉਹਨੂੰ ਠੰਡਾ ਨਾ ਪਿਲਾਓ ਨਾ।
ਪੈਗ ਲਾਉਣ ਡਿਆ ਉਹ ਮਾਰਦੇ ਲਲਕਾਰੇ।
ਹਾਂ, ਪੈ ਗਿਆ।
ਤੇਰੇ ਕੋਠੇ ਦਾ ਪਰਨਾਲਾ ਸਾਨੂੰ ਖੜੀਆਂ ਨੂੰ ਲੱਗਦਾ ਪਾਲਾ ਸਾਨੂੰ।
ਵਾਹ,
ਨਹੀਂ, ਉਹਨਾਂ ਨੂੰ ਆਉਂਦੀ ਨਹੀਂ।
ਮਾਸੜ ਕਹਿੰਦਾ ਤੇਰੇ ਅੱਗੇ ਨਹੀਂ ਉਹਨਾਂ ਨੂੰ ਲੱਗਣਾ। ਲਓ ਜੀ, ਪਹਿਲਾਂ ਲੱਗੇ ਚਾਹ ਪੀਣ ਆ, ਪਹਿਲਾਂ ਹੀ ਆਣ ਕੇ ਬਹਿ ਗਏ ਆ।
ਸਾਰਾ ਬਣਾ ਲਈ।
ਚਾਹ ਦੇ ਤਾਂ ਆਪਾਂ ਮੋਹਰੇ ਹੋਈ ਦਾ।
ਹਾਂ, ਤਾਂ ਸਾਰੇ ਹੀ ਹੁਣ ਆਉਣਗੇ ਜ਼ਰੂਰ।
ਸਾਰੇ ਲੈ ਲਿਓ ਚੰਗਾ ਭਾਬੀ ਵਿੱਚ। ਕੋਈ ਨੀ।
ਮਾਸੀ ਆ ਜਾ, ਚਾਹ ਠੰਡੀ ਹੋ ਜਾਣੀ ਆ।
ਨਹੀਂ ਰਹੀ ਖਾ ਜਾਣਾ ਸਭ ਕੋ।
ਆ ਮਾਸੀ ਹੁਣੀ ਤਾਂ ਬਾਹਰੋਂ ਹੀ ਨਹੀਂ ਨਿਕਲਦੀਆਂ ਧੁੱਪਿਓਂ।
ਰੋਟੀ ਪਕਾਉਂਦਿਆਂ ਦੀ ਬਣਾ ਲਾ।
ਬਣਾਈ ਆ।
ਹਾਂ
ਆ ਜਾਓ, ਆ ਜਾਓ। ਆਹੋ, ਖਾਉ ਖਾਉ ਕਰਦਾ ਆ ਤੇ ਹਿੱਕੇ ਲੱਗ ਗਿਆ ਮਾਸੜ ਕੀ।
ਮਾਸਾ। ਨਹੀਂ ਨਹੀਂ, ਇਹਨੂੰ ਆਈ ਖੰਗ। ਮੈਂ ਕਿਹਾ ਕੀ ਹੋਇਆ ਮਾਸੜ? ਕਹਿੰਦਾ ਫੋਨ ਹਿੱਕੇ ਲੱਗ ਗਿਆ, ਫੋਨ ਹੀ ਦੇਖੀ ਜਾਂਦਾ ਰਹਿੰਦਾ।
ਫੋਨ ਹੀ ਦੇਖੀ ਜਾਂਦੇ ਆ।
ਨਹੀਂ ਤੁਸੀਂ ਉਦਾਂ ਵੀ ਦੇਖਿਆ ਹੋਣਾ ਕੀਰਤਨ ਦਰਬਾਰ ਦੇ ਵਿੱਚ ਚਮਟਾ ਬਹੁਤ ਵਜਾਉਂਦਾ ਹੁੰਦਾ ਮੋਹਰੇ।
ਆਹੋ।
ਇਹ ਉਹ ਬੰਦਾ ਹੀ
ਇਹਨੇ ਬੜਾ ਵਜਾਇਆ ਉੱਥੇ ਚਮਟਾ।
ਨਹੀਂ, ਬਹੁਤ ਵਧੀਆ, ਚਲੋ ਬਹੁਤ ਸੋਹਣਾ ਲੜ ਲੱਗਾ ਗੁਰੂ ਦੇ।
ਚੱਲ ਕਿਤੇ ਹੋਰ ਪਾਸੇ ਤੈਨੂੰ ਜ਼ਿਆਦਾ ਟਾਈਮ ਦੇ ਦੇਵਾਂਗੇ ਭਾਜੀ।
ਹਾਂ, ਕੁੱਤਾ ਨਹੀਂ, ਬੰਦਾ ਹੀ ਲਗਾਇਆ ਹੁਣੇ ਇੱਧਰ, ਇਹਦੀ ਵੀ ਜੁੱਤੀ ਲੈ ਗਈ ਆ, ਬੂਟ ਜੁੱਤੀਆਂ ਚੱਕਣ।
ਕਿਹਦਾ ਮਾ ਮੇਰੇ ਵੀ ਬੂਟ ਚੱਕ ਲਿਆ। ਕਈ ਆਉਂਦੇ ਮਾਸੜ ਜੀ ਜੁੱਤੀਆਂ ਚੱਕਣ ਨਹੀਂ ਆਉਂਦੇ।
ਆ ਜਾ ਇੱਥੇ।
ਲੋਹੜੀ ਮੰਗਣ ਆਈਆਂ ਆ ਕੁੜੀਆਂ।
ਨਹੀਂ ਬੁਲਾਣਾ ਸਾਰੇ।
ਉਹ ਫਿਰ ਵਿੱਚ ਬਾਅਦ ਚ ਕਾਪੀਰਾਈਟ ਜਿਹਾ ਆ ਜਾਣਾ ਵਿੱਚ ਗਾਣਾ ਵਿੱਚ।
ਲਓ ਜੀ, ਮੁੰਡਾ ਵੀ ਦਿਖਾ ਦੇ ਮੈਨੂੰ।
ਆਹ ਤੇ ਕਾਕਾ ਸਾਡਾ ਇੱਧਰ ਦੇ ਚ ਉਹ ਵਾ ਆ ਵਾ ਚਾਹ ਵਾ।
ਮੈਨੂੰ ਇਹਦਾ ਬਰਥਡੇ ਆ।
ਹਾਂ, ਆਹੋ, ਇਹਦੀ ਲੋਹੜੀ ਆ ਲੱਡੂ ਦੀ, ਇਹਦੀ ਆ ਲੋਹੜੀ ਲੱਡੂ ਦੀ, ਇਹਦੀ ਲੱਡੂ ਦੀ ਲੋਹੜੀ ਆ।
ਦੇਖ ਲਾ, ਕਾਪੀ ਨਾਲ ਰੱਖੀ ਆ ਹਿਸਾਬ ਲਈ ਸਾਡੇ ਵਾਂਗੂ। ਹੇਰਾ ਫੇਰੀਆਂ। ਆ ਲੈ ਲੈ, ਮੈਂ ਨਹੀਂ ਕਹਿੰਦੀ। ਦੇਖੀ ਮੈਨੂੰ ਕਹਿੰਦਾ। ਲੈ। ਆਹੋ। ਉਧਰੋਂ ਲਾਈਟ ਪੈਂਦੀ ਹੁਣ। ਓਏ। ਕਿਹੜਾ ਮਾਸੀ? ਉਹ ਗਾਣਾ ਲਾਇਆ ਉਹਨੇ, ਗਾਣਾ ਬੰਦ ਕਰਾਉਣਾ ਪੈਣਾ ਪਹਿਲਾਂ ਵਿੱਚ ਗਾਣਾ ਤਾਂ ਨਾ। ਆ ਦੇਖ ਲੋਹੜੀ ਦਾ ਇਦਾਂ ਕਰਦੇ, ਅਸੀਂ ਵੀ ਇਦਾਂ ਹੀ ਕਰਦੀਆਂ ਹੁੰਦੇ ਸੀ, ਅਸੀਂ ਇੰਨੇ ਨਹੀਂ ਲੈਣੇ, ਓਨੇ ਲੈਣੇ। ਆ ਸਪੀਕਰ ਲਾ ਕੇ ਬਹਿ ਗਏ।
ਸਾਰਿਆਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਰੋਟੀ ਖਾਣੀ ਖਾ ਲਓ, ਤੇ ਦਿਓਲ ਸਾਹਿਬ ਜਿਨ੍ਹਾਂ ਨੇ ਘਰੇ ਜਾਣਾ।
ਹਾਂ, ਦੇਖੀ ਤੂੰ ਮੇਰੇ ਤੇ ਹੀ ਹੈ ਨਾ, ਹੱਦ ਹੋ ਗਈ ਲੈ। ਮੈਨੂੰ ਕਹਿੰਦਾ।
ਉਹ ਵੀ ਪੈਕ ਕਰਾ ਲਓ।
ਅੱਛਾ। ਹੋਰ ਕੁਛ? ਓਏ। ਇਹ ਰਿਆਜ਼ ਕਰਦਾ। ਉਹ ਦੇਖ। ਹਾਏ, ਦੇਖ ਭਜਾਉਣੇ ਆ। ਲੋਹੜੀ ਦਾ ਗਾਣਾ ਸੁਣਾ ਦੋ, ਚਲੋ ਲੋਹੜੀ ਦਾ ਗਾਣਾ। ਲੋਹੜੀ ਦਾ।
ਮੇਰਾ ਸਵਾਲ ਹੁਣ ਮੈਂ।
ਹਾਏ ਰੱਬਾ। ਆਹਾ। ਨਹੀਂ। ਹਾਏ ਹਾਏ, ਬਸ ਕਰ। ਚੱਲ ਲੋਹੜੀ ਦਾ ਗਾਣਾ ਗਾਓ ਤੁਸੀਂ ਦੋਨੇ ਮਾਮਾ ਭਾਣਜਾ। ਤੂੰ ਕਹਿਣਾ ਹੋ। ਚੱਲ।
ਸੁੰਦਰ ਮੁੰਦਰੀਏ।
ਵਚੀਰਾ।
ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਵੇਂ ਸ਼ੱਕਰ ਪਾਈ ਹੋ, ਕੁੜੀ ਦੇ ਬੋਝੇ ਲਾਈ ਹੋ, ਕੁੜੀ ਦਾ ਜੀਵੇ ਚਾਚਾ, ਚਾਚੇ ਨੇ ਚੂਰੀ ਕੁੱਟੀ ਹੋ, ਜ਼ਿਮੀਂਦਾਰਾਂ ਲੁੱਟੀ ਹੋ, ਜ਼ਿਮੀਂਦਾਰ ਛੜਾਓ ਹੋ, ਗਿਣ ਗਿਣ ਭੋਲੇ ਲਾਓ।
ਭੋਲੇ। ਮੈਨੂੰ ਕੀ ਪਤਾ, ਮੈਂ ਕਿਹੜਾ। ਦੇਖੀ ਗੁਗਲੂ ਜਿਹਾ। ਨੀ ਭੂੰਡੀ ਨੂੰ ਪਤਾ ਦੇ ਲਾ ਨਾ ਵੀਡੀਓ ਬਣਦੀ ਆ ਲੈ। ਹੈਨਾ? ਕੀ ਦੇਖਦਾ ਫੋਨ 'ਚ? ਆ ਇੱਧਰ ਪਤੰਗ ਪੁਤੰਗ ਚੜਾ ਕੇ ਤਾਂ ਹੁਣ ਰੋਟੀ ਖਾਣਾ ਪਿਆ।
ਪਾਰਟੀ ਤੇ ਆਏ ਆ।
ਹੈਨਾ?
ਆਹੋ। ਧਵਾਲੇ ਮਾਈ ਮਾਸੀ ਚੁੱਪ ਕਰਕੇ ਬੈਠੀ ਆ।
ਆਏ, ਆਏ, ਆਏ। ਮਾਸੀ ਬੋਲੀਆਂ ਪਹਿਲਾਂ ਪਾ ਹਟੀ ਆ।
ਆਹੋ।
ਗਾ ਹਟੀ ਆ ਪਹਿਲਾਂ।
ਖਾ ਲੈ ਬੰਦਿਆ।
ਉਹ ਉਧਰ ਉਹਨਾਂ ਨੂੰ ਆਪਣਾ ਗੱਡੀਆਂ 'ਚ ਬੂਫਰ ਰੱਖਣ ਦਾ ਸਿਸਟਮ, ਕਿਹੜੀ ਰੱਖਣੇ, ਕਿਹੜੇ ਕਿੱਦਾਂ ਕਰਨੇ। ਹਾਏ ਹਾਏ, ਰੱਜ ਕੇ ਰੋਟੀ ਖਾ ਤੇ ਲੈ।
ਨਹੀਂ ਨਹੀਂ।
ਨਿਆਣੇ ਪਤੰਗਾਂ ਦੇ ਵਾਲੇ ਹੀ ਹੋਏ ਆ। ਹੁਣ ਫੜਿਓ ਫੋਨ ਏਦਾਂ, ਹੁਣ ਬਣਦੀ ਆ ਵੀਡੀਓ ਹਨਾ ਕੁਝ। ਹਾਂ ਦੇਖਿਓ, ਹੱਥ ਪਰਾਂ ਕਰੋ। ਆਹ
ਚਲੋ ਥੱਲੇ ਪਤਾ ਥੱਲੇ।
ਹੁਣ ਦੀਨੇ ਅਸੀਂ ਵਿੱਚ। ਹਾਂ, ਧੁੱਪ ਪੈਂਦੀ ਅੱਖਾਂ ਦੇ ਵਿੱਚ ਹਨਾ, ਧੁੱਪ ਪੈਂਦੀ ਅੱਖਾਂ 'ਚ ਤੇ ਧੁੱਪ ਪੈਂਦੀ ਜੀ।
ਉਹਦਾ ਮੂੰਹ ਤਾਂ ਆਉਂਦਾ ਨਹੀਂ, ਇੱਥੇ ਘਰ ਆ ਇੱਥੇ।
ਅੱਛਾ, ਮੈਂ ਕਹੀ ਵੀ ਜਾਂਦੀ ਮੰਮੀ ਨੂੰ ਇੱਥੇ ਕਰਕੇ, ਇੱਥੇ ਕਰਕੇ।
ਬੂੰਗੜੇ।
ਆ ਲੈ ਮੰਮੀ ਦੇਖ ਲਈ ਹੁਣ।
ਮੂੰਗੜੇ।
ਹੁਣ ਮੰਮੀ ਦੇਖ ਲਈ।
ਬੂੰਗੜੇ।
ਕੱਦੂ ਜਿਹਾ, ਕੱਦੂ ਜਿਹਾ, ਕੱਦੂ ਜਿਹਾ, ਕੱਦੂ ਜਿਹਾ। ਮੰਮੀ ਨੇ ਤਾਂ ਸਾਰੀ ਵੀਡੀਓ ਦਿਖਾਈ ਆ। ਲੋਹੜੀ ਦਾ ਲਿਆਂਦਾ ਕੇਕ ਤੇ ਹੁਣ ਮੁੰਡੇ ਦਾ ਕੱਟਣਾ ਆਪਾਂ ਕੇਕ। ਗੁੱਗਲੂ ਦਾ ਕੇਕ ਕੱਟਣਾ ਆ। ਉਹ ਉੱਥੇ ਉੱਤੇ ਉੜਦੇ ਦੇਖਦੇ ਹਨ।
Happy birthday to
ਹਾਂ, happy birthday to you. ਕਰਦ ਮੰਗਦੇ ਆ ਕਹਿੰਦੇ।
ਲੋਹੜੀ ਸੱਚ।
ਹੈਪੀ ਲੋਹੜੀ ਦਾ ਆ। ਆਹ ਤਾਂ ਅੱਗ ਪਾਈ ਤਾਂ ਹੈ ਅੱਗ। ਆਹ ਤਾਂ
ਮੁੰਡੇ ਦਾ ਜੇ ਬੁੜੀਆਂ ਦਾ ਹੁੰਦਾ ਫਿਰ ਤੁਸੀਂ ਜੀਭ ਨਾਲ ਹੀ ਕੱਟ ਦੇਣਾ।
ਆ ਕੀ?
ਫਿਰ ਤੁਸੀਂ ਜੀਭ ਨਾਲ ਹੀ ਕੱਟ ਦੇਣਾ। ਤਿੱਖੀ ਜੀਭ ਕਿੱਥੇ ਜਾਣੀ ਤੁਸੀਂ?
ਬਸ ਕਰ। ਨਹੀਂ ਕਿੱਦਾਂ ਲਾਉਣੀ ਪੈਣ ਡਈ ਆ। ਹਵਾ ਦੇਖੋ ਕਿੰਨੀ ਚੱਲਦੀ ਆ ਹਨਾ।
ਘਰ ਦੇ ਜਿੱਡੇ ਤੁਹਾਡੇ ਨਹੁੰ ਰੱਖੇ ਆ, ਕੱਟ ਦੋ ਤਾਂ।
ਲਿਆ ਕੱਟਾਂ, ਆ ਜਾ।
ਐਤਵਾਰ ਜਾਂ ਇਦਾਂ ਕਿਤੇ ਵੀ ਆਉਣਾ ਤੇ ਇਦਾਂ ਆਇਓ ਵੀ ਘਰ ਵੀ।
ਨਹੀਂ ਆ ਉਦਣ ਹੀ ਹੋਣਾ ਆ। ਆਹੋ, ਮਾਸੀ ਵੀ ਆਊਗੀ।
ਆਈ ਨਹੀਂ ਜਾ ਹੀ ਨਹੀਂ ਹੁੰਦਾ ਕਿਤੇ ਵੀ।
ਮਾਸੀ ਨੂੰ ਵੀ ਲੈ ਆਉਣਾ ਸੀਗਾ।
ਮੈਂ ਕਿੱਥੇ ਥੋੜੀ ਰਹਿਣੀ ਆ।
ਲੈ ਤਾਂ ਭਲਾ ਉਹ ਹੁਣ ਅੰਦਰ ਰਜਾਈ ਚ ਲੁਕੋ ਕੇ ਲੈ ਆਈ ਆ। ਕਿੱਥੇ ਮੇਰਾ ਮੁੰਡਾ? ਆਹ ਦੇ ਅੰਦਰ।
ਮੰਮੀ ਆਈ ਸੀਗੀ।
ਇਹ ਕਰਦ ਧਿਆਨ ਨਾ ਰੱਖੀ। ਮੈਂ ਵੀ। ਕੇਕ ਖਾਣ ਨੂੰ ਦੇਖ ਆਇਆ ਭੱਜੇ। ਰੋਟੀ ਖਾਣ, ਰੋਟੀ ਨਹੀਂ ਤੇਰੇ ਲੰਘਦੀ ਤੇਰੇ। ਹਾਂ।
ਮੈਨੂੰ ਭਾਬੀ ਹੁਣ ਬਲੌਗ ਬਣਾ।
ਆਹੋ।
ਫਿਰ ਤੁਹਾਡੀ ਵੀਡੀਓ ਨਹੀਂ ਆਉਣੀ ਵਿੱਚ।
ਚੱਲ ਕੋਈ ਨਹੀਂ, ਲੈ ਚੱਲ।
ਖੜਾ ਹੋ ਜਾਊਗਾ।
ਚੱਲਦਾ ਹੀ ਵਿਆਹ। ਮਨਿੰਦਰ ਆ ਜਾ।
ਆ ਜਾ
ਆ ਜਾ ਭਾਬੀ, ਆ ਮੰਮੀ ਤੂੰ ਵੀ।
Happy birthday ਲੋਹੜੀ, ਕੋਈ ਰਹਿ ਨਾ ਜਾਵੇ ਜੋੜੀ।
Happy birthday to you.
ਲੋਹੜੀ, ਲੋਹੜੀ, happy
ਲੋਹੜੀ।
ਮੈਂ ਤਾਂ ਵੀ।
ਚਲੋ।
ਚਲੋ ਜੀ, ਖਵਾ ਦੋ ਜੀ। ਚੱਕ ਦੇ ਫੱਟੇ ਸਾਰਿਆਂ ਤੋਂ।
ਆਹੋ, ਸਾਰਿਆਂ ਤੋਂ ਹੀ।
ਮੂੰਹ ਨਾਲ ਵੇੜਾ ਸੀ।
ਠੰਡਾ ਦਾ।
ਚਲੋ ਜੀ।
ਮਿੱਠਾ ਵਾ ਨਾ।
ਆ ਜਾਓ, ਵੇੜ ਲਿਆ।
ਮਾਮੇ ਨੇ ਮੂੰਹ ਵੇਚਤਾ। ਇਹਨੇ ਜਦੋਂ ਏਦਾਂ, ਮਾਮੇ ਨੇ ਮੂੰਹ ਵੇਚਤਾ। ਇਹਨੇ ਜਦੋਂ ਬੁਆ ਕੀਤਾ ਨਾ, ਸਾਰਿਆਂ ਦੇ ਪਾ ਦੇਣਾ। ਜਿੰਨੇ ਲਾਗੇ ਖੜੇ ਆ।
ਅੱਛਾ, ਇੱਧਰ।
ਇਹਨੇ ਜਦੋਂ ਲਲਕਾਰਾ ਮਾਰਿਆ ਨਾ, ਸਾਰਿਆਂ ਦੇ ਮੂੰਹ ਤੇ ਪਾ ਦੇਣੇ ਬੁੱਬੇ ਦੇ।
ਆਹੋ, ਮਿੱਠਾ ਲੱਗਦਾ। ਬੜੇ ਸਵਾਦ। ਚਾਹ ਖੋਲ ਕੇ ਵੀ ਦੇਖ ਲਓ ਚਾਹ। ਚਾਹ
ਭਾਜੀ ਨੂੰ ਫੜਾ ਦੋ ਹੁਣ ਮਾੜਾ
ਵੀ ਤੈਨੂੰ ਫੜਾ ਦੇ।
ਨਹੀਂ ਹੋ।
ਚਲੋ।
ਰੁਕ ਜਾ, ਰੁਕ ਜਾ, ਬਸ ਇੰਨਾ ਨਾ ਖਵਾਈ।
ਆਹੋ।
ਮਾੜਾ ਮਾੜਾ ਮੂੰਹ ਲਾਉਣਾ।
ਥੋੜਾ
ਗਲਾ ਹੋਣ ਥੋੜਾ ਜਿਹਾ, ਮੁੜ ਕੇ ਪਤਾ ਨਹੀਂ ਸ਼ਾਦੀ ਹੋਇਆ ਨਹੀਂ।
ਸੰਦੀਪ ਆਇਆ ਕੱਕੇ ਵਾਲ ਕਰਕੇ। ਹਾਂ।
ਉਹ ਵੀ ਮੂੰਹ
ਮਾਮਾ ਸ਼੍ਰੀ ਆਏ ਨੇ ਕੱਕੇ ਵਾਲ ਕਰਕੇ।
ਇੱਕ ਚਾਚਾ ਆ ਗਿਆ।
ਹਾਂ, ਨਾਲ ਚਾਚੂ।
ਆ ਜਾ ਤੂੰ ਵੀ।
ਮਾਮੀ ਪਿੱਛੇ ਹੀ ਰਹਿ ਗਈ ਸਾਡੀ। ਜੇ ਕਿਸੇ ਨੂੰ ਵੀ ਪਤਾ ਹੋਵੇ ਮਾਮੀ ਸਾਡੀ ਦੇ ਗੋਡੇ ਦੁਖਦੇ, ਕੋਈ ਵੀ ਦਵਾਈ ਦਾਰੂ ਦੱਸ ਸਕਦਾ। ਭਾਵੇਂ ਦਿੱਲੀ ਦੱਖਣ ਹੋਵੇ, ਮਾਮੀ ਚੱਲ ਜੂ।
ਦੇਖ ਲਾ, 2 ਲੱਖ ਭੱਜਣੀ।
ਇਹ ਨਹੀਂ ਬਖਸ਼ਦਾ ਮਾਮੀ ਕਿਸੇ ਨੂੰ, ਨਹੀਂ ਬਖਸ਼ਦਾ ਇਹ।
ਲਖਵਿੰਦਰ ਸਾਡੀ ਮਾਮੇ ਕੁੜੀ ਆ ਗਈ ਬਡਾਲੇ ਤੋਂ। ਆ ਤੂੰ ਕੀ ਲੱਭਣ ਡਈ ਆ? ਪਤਾ ਨਹੀਂ ਕੀ ਲੱਭੀ ਜਾਂਦੀ ਆ। ਬਦਾਮ ਖਾਈ ਜਾਂਦੀ ਇਹ, ਬਦਾਮ।
ਥੱਲੇ ਬੈਠ ਪਿਆ ਜਿਹੜਾ ਉਹ।
ਬਦਾਮ ਖਾਂਦੀ ਏ, ਬਦਾਮ।
ਹੁਣ ਅਸੀਂ ਭੁੱਖ ਵਰਤਾਉਣ ਲੱਗੇ। ਹੁਣ ਅਸੀਂ ਭੁੱਖ ਵਰਤਾਉਣ ਲੱਗੇ।
ਹੁਣ ਟੁੱਟ ਕੇ ਪੈ ਜਾਓ, ਟੁੱਟ ਕੇ।
ਆ ਤੂੰ ਨਿਕਲ ਨਿਕਲ ਨਿਕਲ।
ਮਾਮੇ ਦਾ ਮੁੰਡਾ ਜੀ ਸਾਡੇ ਦਾ, ਤੇ ਭਾਂਜਾ ਸਾਡਾ, ਮਾਸੀ, ਆਹ ਪਤਾ ਨਹੀਂ ਕੌਣ ਆ। ਆਹ ਮੰਮੀ ਸਾਡੀ, ਮਾਸੀ ਦੀ ਕੁੜੀ, ਮਾਮੇ ਦੀ ਕੁੜੀ, ਮਾਮੇ ਦੀ ਕੁੜੀ, ਮਾਮੀ, ਆਹ ਮਾਮੇ ਦੀ ਕੁੜੀ ਦੀ ਕੁੜੀ ਤੇ ਮਾਸੀ ਦੀ ਕੁੜੀ ਦਾ ਮੁੰਡਾ ਤੇ ਭਾਜੀ ਸਾਡਾ।
ਆ ਵੀਡੀਓ ਬਣਾ ਲਈਏ, ਹਜੇ ਥੋੜਾ ਹੀ ਆ।
ਉਹ ਕੱਲਾ ਹੀ ਆ, ਅੰਕਲ ਤਾਂ ਰਾਜਾ ਹੀ ਆ, ਉਹ ਨਹੀਂ।
ਅੱਛਾ।
ਤੇ ਹੁਣ ਆਪਾਂ ਲੱਗੇ ਕੇਕ ਖਾਣ।
ਹੋਰ ਪਰੌਣੇ ਆ ਗਏ ਇੱਕ ਸ਼ਹਿਰੋਂ। ਇਹ ਭੈਣ ਬਣਾਈ ਹੋਈ ਆ, ਭਰਾ ਬਣਾਇਆ ਹੋਇਆ। ਉੱਥੇ ਰਹਿੰਦੇ ਹੁੰਦੇ ਸੀਗੇ ਸ਼ਹਿਰ।
ਭਾਜੀ ਸਾਡੇ ਇੰਦਰਜੀਤ ਨੇ।
ਦੇਖਿਓ। ਹਾਂ, ਲੁੱਕ ਲਾਈਕ।
ਆਹ ਤੇ ਦਿਓਲ ਸਾਹਿਬ, ਦਿਓਲ ਸਾਹਿਬ।
ਮੈਂ ਫੜਾਂ, ਨਹੀਂ ਤੇ ਚੱਲਦਾ ਨਹੀਂ।
ਮੈਂ ਨਹੀਂ ਚੱਲਦਾ, ਉਦਾਂ ਤਾਂ ਫੋਨ ਬੰਦ। ਵਲੌਗ ਬਣਦਾ, ਫੋਟੋ ਨਹੀਂ। ਆਹੋ। ਲਓ ਜੀ, ਹੁਣ ਅਸੀਂ ਚੱਲੇ ਆਂ ਘਰ ਨੂੰ ਤੇ ਟਾਈਮ ਹੋ ਗਿਆ 4:30, 5 ਵੱਜ ਚੱਲੇ ਆ।
ਹੁਣ ਘਰੇ ਵੀ ਲੋਹੜੀਆਂ ਹੀ ਆ, ਪੰਜ ਛੇ ਲੋਹੜੀਆਂ ਆ ਤੇ ਰਾਤ ਨੂੰ ਲੋਹੜੀ ਮੰਗਣੀ ਵੀ ਆ।
ਆਹੋ, ਇਹਨਾਂ ਲੋਹੜੀ ਵੀ ਮੰਗਣੀ ਆ।
ਤੇ ਉਹ ਵੀ ਵਲੌਗ ਬਣਨਾ, ਕਾਫੀ ਚਿਰ ਬਣ ਜਾਣਾ।
ਸਹੀ ਗੱਲ ਆ।
ਤੇ ਉਹ ਵੀ ਬਣਾਉਣੇ ਵਲੌਗ, ਪਰ ਏਦਾਂ ਆਉਂਦੇ ਉਹ ਸਭ, ਉਹਦੇ ਵਿੱਚ ਗਾਣੇ ਗੂਣੇ ਲੱਗਣਾ, ਡੀਜੇ ਡੂਜੇ ਤੇ।
ਨਹੀਂ, ਉਹ ਬੰਦ ਕਰ ਦਿਓ ਨਾ, ਜਦੋਂ ਤੁਸੀਂ ਆਪ ਗਾਉਣਾ ਆ, ਉਹ ਵਾਲਾ ਵਿੱਚ ਰੱਖਿਓ ਸਿਸਟਮ ਜਿਹਾ ਜਿੱਦਾਂ।
ਭੰਗੜਾ ਭੁੰਗੜਾ ਤਾਂ ਹੁਣ ਡੀਜਿਆਂ ਤੇ ਹੀ ਪੈਂਦੇ ਹੁੰਦੇ ਆ।
ਉਹ ਤਾਂ ਪਾਈ ਜਾਇਓ।
ਚੱਲ ਠੀਕ ਆ, ਓਕੇ, ਤੇ ਚੱਲਦੇ ਆ ਘਰੇ, ਦੇਖਦੇ ਬਾਪੂ ਕੀ ਕਰਦਾ।
ਬਾਪੂ ਕੀ ਕਰਦਾ?
ਲਓ ਜੀ, ਹੁਣ ਘਰੇ ਆ ਗਏ ਆ। ਲੈ, ਤਿਆਰ ਹੋਇਆ ਪੂਰਾ, ਨਵੇਂ ਬੂਟ ਪਾਏ ਆ ਤੇ ਨਾਲ ਨਹੀਂ ਸਾਡੇ ਗਿਆ।
ਮੈਂ ਉੱਥੇ ਕੀ ਕਰਨਾ ਹੈ?
ਚੋਬਰ ਦੇਖ ਲਓ, ਇਹ ਕੱਲਾ ਹੀ ਆਪ ਹੀ ਚੋਬਰ ਤੁਰਿਆ ਫਿਰਦਾ, ਪੂਰਾ ਟੈਨਸ਼ਨ ਹੋ ਗਿਆ। ਲੋਹੜੀ ਮੰਗਣੀ ਹੈਰੀ?
ਰਾਤ ਨੂੰ ਮੰਗਦੇ ਆ।
ਹੈਂ?
ਰਾਤ ਨੂੰ।
ਰਾਤ ਨੂੰ ਕਿੰਨੇ ਘਰ ਵਾ ਵਿਆਹ ਵਾਲੇ ਹੱਥਾਂ ਤੇ? ਹੈਂ?
ਸੱਤ ਅੱਠ।
ਹੈਗੇ ਆ, ਮਤਲਬ ਆਜੂ ਆਪਾਂ ਨੂੰ 500-500।
ਨਹੀਂ ਨਹੀਂ, ਜ਼ਿਆਦੇ ਆ ਜਾਣੇ ਆ।
ਬੰਦੇ ਕਿੰਨੇ ਲਾਉਣੇ?
ਆਪਣੀਆਂ ਸੱਤ ਅੱਠ।
ਪਾਪਾ ਕੱਲਾ ਹੀ ਸੀ, ਪਾਪਾ ਤੇ ਮਾਣੋ ਕੱਲੇ ਹੀ ਸੀਗੇ। ਹੁਣ ਵਿਚਾਰੀ ਨੂੰ ਜੇ ਰੋਟੀ ਉੱਤੇ ਲੈ ਕੇ ਰੱਖ ਦਿੰਦੀ, ਖਾਂਦੀ। ਮਾਣੋ, ਕਾਕਾ ਕਿੱਥੇ ਗਿਆ ਸੀ? ਹਾਏ, ਬਾਹਰ ਕੌਣ ਆ ਗਿਆ? ਉਹ ਬਾਹਰ ਕੌਣ ਆ ਗਿਆ? ਓਏ ਛੱਡੀ ਮਾੜਾ ਜਿਹਾ, ਛੱਡੀ।
ਉਹ ਨਹੀਂ ਨਹੀਂ, ਉਹ ਬਾਹਰ ਬੂਹਾ ਖੁੱਲਾ ਆ। ਬੂਹਾ ਖੁੱਲਾ ਆ।
ਹੁਣ ਬਾਹਰ ਲੋਹੜੀ ਮੰਗਣ ਆਏ, ਇੱਕ ਤੇ ਹੀ ਨਹੀਂ ਕਿਸੇ ਨੂੰ ਬਣ।
ਮੈਂ ਛੱਡ ਦੇਵਾਂ, ਬਾਹਰ ਚੱਲ ਜਾਣੀ ਆ।
ਕਿਉਂ ਐਵੇਂ ਕਿਸੇ ਨੂੰ ਡਰਦੇ, ਰਹਿਣ ਦੇ।
ਦੰਨਾ।
ਪਾਪਾ, ਲੋਹੜੀ ਦੀਆਂ ਵਧਾਈਆਂ ਦੇ ਦੇ ਸਾਰਿਆਂ ਨੂੰ।
ਸਵਾ ਵਧਾਈਆਂ, ਵਧਾਈਆਂ, ਸਵਾ ਵਧਾਈਆਂ ਵੀ, ਵਧਾਈਆਂ ਵੀ। ਬਸ ਸਾਰਿਆਂ ਦੀ ਤੰਦਰੁਸਤੀ ਬਖਸ਼ੋ, ਤਰੱਕੀਆਂ ਕਰਨ, ਉਮਰ ਵਾਲੇ ਹੋਣ, ਦੁੱਖ ਦੂਰ ਹੋ ਜਾਣ ਸਾਰਿਆਂ ਦੇ।
ਉਹ ਬੱਲੇ, ਧੰਨ ਧੰਨ। ਆ ਜਾਣਾ ਧੂਣੀ ਤੇ ਪਾਪਾ ਤੂੰ ਵੀ?
ਮੈਂ ਵੀ ਜੇ ਤੂੰ ਕਹੋ ਤੇ ਚਲੇ ਚਲੋਗੇ, ਕੁਰਸੀ ਲੈ ਚਲੋਗੇ ਨਾਲ।
ਕੁਰਸੀ ਕਿਹੜੀ?
ਉਹ ਜਿਹੜੀ ਬਹਿਣ ਵਾਲੀ ਆ, ਉਹ ਦੂਜੀ।
ਅੱਜ ਫੇਰ ਪਾਪੇ ਨੂੰ ਲੈ ਜਾਈਏ ਰੇੜ੍ਹ ਕੇ, ਦੇਖੀ ਜੋ। ਹੈਂ?
ਤੇ ਲੈ ਚਲੋ।
ਸਾਡੀਆਂ ਇੱਕ ਥੜੀਆਂ ਬਹੁਤ ਉੱਚੀਆਂ ਲੈ, ਮਤਲਬ ਹਿਸਾਬ ਜੀ ਦੀਆਂ। ਲਓ ਜੀ, ਲੋਹੜੀ ਮੰਗਣ ਆ ਗਏ।
ਕੌਣ ਕੌਣ ਆ? ਤੁਸੀਂ ਨਾ ਆਏ? ਕੁੜੀਆਂ? ਹਾਂ।
ਅਸਾਂ ਕੁੜੀਆਂ ਕੁੜੀਆਂ ਲੱਗੀਆਂ।
ਆ ਜਾਓ ਫੇਰ।
ਆ ਜਾਓ।
ਆ ਜਾਓ ਸਾਰੇ। ਆ ਜਾਓ ਸਾਰੇ। ਉਹ ਦੇਖੀ, ਆ ਹੈਰੀ ਸਾਰੇ ਪਏ ਨੇ।
ਆ ਮੁੰਡੇ ਵੀ ਨਾਲ ਹੀ ਆ। ਤੁਸੀਂ ਕਿੰਨੇ ਜਣੇ ਆ?
ਅਸੀਂ ਦੋ ਜਣੇ।
ਕੋਈ ਗਾਣਾ ਵੀ ਸੁਣਾ ਦੇ।
ਕੁੱਪੀਏ ਨੀ ਕੁੱਪੀਏ, ਮਾਲ ਲੁੱਟੀਏ, ਮਾਲ ਪੁਰਾਣਾ, ਧੋਬੀ ਕਾਣਾ, ਧੋਬੀ ਦੇ ਬੱਚੜੇ, ਬਿੱਲੀ ਮਰ ਗਈ, ਚੂਹਾ ਸੜੇ। 10 5 15, ਸਾਗ ਦੀਆਂ
ਗੰਦਲਾਂ ਹੀ ਰਹਿ।
ਮਿੱਠਾ। ਚਿੱਟਾ।
ਚਿੱਟੇ ਵਿੱਚ।
ਆਹ ਤਾਂ ਘਸਮੇਲਾ ਆ ਯਾਰ ਜਿਹੜਾ ਤੁਹਾਨੂੰ ਦਿੱਤਾ।
ਸਤਿ ਸ਼੍ਰੀ ਅਕਾਲ, ਆ ਜਾ। ਡੌਗੀ ਉਹ ਅੰਦਰ। ਉਹਨੂੰ ਨਹੀਂ ਤਾਂ ਉਹਨੇ ਬਾਹਰ ਆਏ ਹੋਣਾ ਸੀ। ਮੇਰਾ ਫੋਨ ਹੈਰੀ ਕੋਲ ਸੀਗਾ, ਅਸੀਂ ਗਏ।
ਭਾਬੀ, ਪਾਓ ਤੁਸੀਂ ਬੋਲੀ।
ਲੈ ਤੇ ਮੈਂ ਥੋੜੀ ਬੋਲੀ ਪਾਉਣੀ, ਲੋਹੜੀ ਤੁਸੀਂ ਮੰਗਣ ਆਈ ਆ।
ਨਹੀਂ, ਅਸੀਂ ਨੱਚਦੀਆਂ ਵਾਂ।
ਆ ਬੋਲੀ ਪਾ ਦੇ ਦਿਓਲ ਸਾਹਿਬ, ਤੂੰ ਪਾ ਦੇ ਬੋਲੀ।
ਮੈਨੂੰ ਚੇਤਾ ਹੀ ਨਹੀਂ ਹੋਣਾ।
ਓਦਾਂ ਦੀ ਤੇ ਕਾਂ ਕਾਂ ਕਰੀ ਜਾਂਦੀ ਨੀ, ਕੋਈ ਨਾ ਕੋਈ। ਸੁਣਾ ਦੇ, ਪਾ ਦੇ ਹੁਣ।
ਚੱਲ ਪਾਓ ਕੋਈ ਬੋਲੀ।
ਦੋ ਕੁ ਬੋਲੀਆਂ ਪਾ।
ਕਦੀ ਨਾ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ, ਮੰਮੀ ਮਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ, ਮੰਮੀ ਮਾਂ ਕਰਕੇ। ਹੋਰ, ਹਾਏ, ਤੁਸੀਂ ਵੀ ਪਾਓ, ਮੈਂ ਤਾਂ ਚੇਤਾ ਹੀ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ।
ਭਾਜੀ ਢੋਲੀ ਨਾ ਲੱਗਾ ਰੇ।
ਬਸ ਦਿਓਲ ਸਾਹਿਬ ਸੁਣਾ।
ਮੈਂ ਸੁਣਾ ਲੈ ਭਲਾ, ਹਨਾ, ਲੋਹੜੀ ਤੇ ਮੰਗਣ ਆਈ ਆ।
ਉਹ ਬੋਲੀ ਤੇ ਤੈਨੂੰ ਆਉਂਦੀ ਓ।
ਬੱਲੇ ਬੱਲੇ ਨੀ ਜੇ ਮੈਂ ਹੁੰਦੀ ਜ਼ੈਲਦਾਰਨੀ, ਬੱਲੇ ਬੱਲੇ ਨੀ ਜੇ ਮੈਂ ਹੁੰਦੀ ਜ਼ੈਲਦਾਰਨੀ, ਤੇਰੀ ਮਾਛੀ ਤੇ ਚੁਬਾਰਾ ਪਾਉਂਦੀ, ਜੇ ਮੈਂ ਹੁੰਦੀ ਜ਼ੈਲਦਾਰਨੀ, ਤੇਰੀ ਮਾਛੀ ਤੇ ਚੁਬਾਰਾ ਪਾਉਂਦੀ, ਜੇ ਮੈਂ ਹੁੰਦੀ ਜ਼ੈਲਦਾਰਨੀ। ਬੱਲੇ ਬੱਲੇ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਬੱਲੇ ਬੱਲੇ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ, ਜੇ ਮੈਂ ਹੁੰਦਾ ਜੱਜ ਬੱਲੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ, ਜੇ ਮੈਂ ਹੁੰਦਾ ਜੱਜ ਬੱਲੀਏ।
ਜੱਜ ਨੇ ਤਾਂ ਤਿਲਕ ਜਾਣਾ ਸੀ, ਗੁੱਤ ਤਾਂ ਹੈ ਹੀ ਨਹੀਂ ਕਿ ਕੁਰਸੀ ਨਹੀਂ ਟਿਕਣੀ ਹੈ ਗੁੱਤ ਤੇ ਜੱਜ ਦੀ। ਚਲੋ ਠੀਕ ਹੈ।
ਲੋਹੜੀ ਦਾ ਗਾਣਾ ਗਾ ਲਓ ਇੱਕ।
ਆਈਆਂ ਕੁੜੇ,
ਆਈਆਂ ਇਸ ਘਰ ਵੱਡਿਆਂ ਕੁੜੇ, ਵੱਡਿਆਂ ਨੇ ਕੀ ਕੁਛ ਦਿੱਤਾ ਕੁੜੇ, ਦਿੱਤੀਆਂ ਲੈਪਸ ਲਾਈਆਂ ਕੁੜੇ, ਲੈਪਟੀ ਕੌਣ ਕੌਣ ਸੁੱਤਾ ਕੁੜੇ, ਸੁੱਤਾ ਭੈਣ ਦਾ ਵੀਰਾ ਕੁੜੇ, ਵੀਰੇ ਨੂੰ ਕੌਣ ਜਗਾਵੇ ਕੁੜੇ, ਜਗਾਵੇ ਉਸਦੀ ਅੰਮਾ ਕੁੜੇ। ਲੋਹੜੀ ਆ। ਦੁੱਧ ਦਾ ਛੰਨਾ ਕੁੜੇ, ਛੰਨੇ ਵਿੱਚ ਗਰਾਰੀ, ਦੋ ਭੈਣਾਂ ਦੀ ਭਰਜਾਈ, ਦੋ ਭੈਣਾਂ ਦਾ ਮੂੰਹ ਮਿੱਠਾ, ਵਿਸ਼ਵਾ।